ਹਿੰਦੁਸਤਾਨ ਤੇ ਅਮਰੀਕਾ ਦਾ ਜਿਹੜਾ ਇੰਡੋ ਯੂਐਸ ਡੀਲ ਹੋਈ ਹੈ, ਵਪਾਰ ਜਿਹੜਾ ਸਮਝੌਤਾ ਹੋਇਆ, ਉਹਨੂੰ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵੀ 50% ਜਦੋਂ ਟੈਰਿਫ ਲਾ ਕੇ ਤੇ ਹਿੰਦੁਸਤਾਨ ਕਿਵੇਂ ਕੰਪੀਟ ਕਰੂਗਾ ਦੁਨੀਆ ਦੇ ਨਾਲ। ਦੇਸ਼ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਦੇਸ਼ ਦੀ ਜ਼ਿੰਮੇਵਾਰੀ ਤਾਂ ਸਾਂਭਣ ਵਾਲੇ ਸਾਂਭ ਲੈਣਗੇ, ਪਰ ਪੰਜਾਬ ਦੇ ਪ੍ਰਤੀ ਅਸੀਂ ਜਵਾਬਦੇਹ ਹਾਂ ਸਾਹਿਬ। ਬੀਜੇਪੀ ਪੰਜਾਬ ਦੇ ਸਾਰੇ ਸਾਥੀ, ਅਸੀਂ ਪੰਜਾਬ ਦੇ ਹਿੱਤਾਂ ਤੇ ਪਹਿਰਾ ਦੇਣ ਵਾਸਤੇ ਇੱਥੇ ਬੈਠੇ ਹਾਂ ਤੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਵੀ ਸਾਡੇ ਲੋਕਾਂ ਨੂੰ ਕੋਈ ਗੁੰਮਰਾਹ ਕਰਕੇ ਕੋਈ ਹੋਰ ਪਾਸੇ ਨਾ ਤੋਰ ਕੇ ਲੈ ਜੇ, ਕੋਈ ਠੱਗ ਕੇ ਨਾ ਲੈ ਜੇ, ਕੋਈ ਲੋਕਾਂ ਨੂੰ ਐਵੇਂ ਭੜਕਾਉਣ ਵਾਲੀ ਗੱਲ ਕਿਤੇ ਨਾ ਕੋਈ ਕਰ ਜੇ। ਆਹ ਮੁੱਦਾ ਜਿਹੜਾ ਮੈਂ ਤੁਹਾਡੇ ਕੋਲ ਲੈ ਕੇ ਆਇਆ ਪਿਛਲੇ ਕਈ ਦਿਨਾਂ ਤੋਂ, ਖਾਸ ਤੌਰ ਤੇ ਨੈਸ਼ਨਲ ਲੈਵਲ ਤੇ ਕਾਂਗਰਸ ਪਾਰਟੀ, ਇੱਥੇ ਤਾਂ ਵੈਸੇ ਤਾਂ ਭਗਵੰਤ ਮਾਨ ਜੀ ਚੁੱਪ ਬੈਠੇ ਹੈ, ਪਰ ਕੱਲ੍ਹ ਉਹਨਾਂ ਦੇ ਮੰਤਰੀ ਨੇ, ਧਾਰੀਵਾਲ ਸਾਹਿਬ ਨੇ ਬਿਆਨ ਕਈ ਛੱਡੇ ਸੀ, ਉਹਨੂੰ ਦੇਖ ਕੇ ਮੈਨੂੰ ਲੱਗਿਆ ਵੀ ਬੜਾ ਜ਼ਰੂਰੀ ਹੈ ਮਸਲਾ ਕਿ ਗਲਤਫਹਿਮੀਆਂ ਦੂਰ ਕੀਤੀਆਂ ਜਾਣ। ਆਹ ਮਸਲਾ ਹੈ ਜਿਹੜਾ ਹਿੰਦੁਸਤਾਨ ਤੇ ਅਮਰੀਕਾ ਦਾ ਜਿਹੜਾ ਇੰਡੋ ਯੂਐਸ ਡੀਲ ਹੋਈ ਹੈ, ਵਪਾਰ ਜਿਹੜਾ ਸਮਝੌਤਾ ਹੋਇਆ, ਉਹਨੂੰ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਮੇਰੀ ਬੇਨਤੀ ਤੁਹਾਡੇ ਰਾਹੀਂ ਹੈ ਵੀ ਪਹਿਲੇ ਤਾਂ ਸਾਰਾ ਇਹਦਾ ਬੈਕਗ੍ਰਾਉਂਡ ਸਮਝੀਏ ਆਪਾਂ ਵੀ ਕਿੱਥੋਂ ਮਸਲਾ ਚਾਲੂ ਹੋਇਆ, ਕਿਉਂ ਆ ਲੋੜ ਆਈ ਵੀ ਇੱਕਦਮ ਹੀ ਆ। ਪਰ ਆਹ ਮਸਲਾ ਸਿਰਫ ਹਿੰਦੁਸਤਾਨ ਤਾਈਂ ਸੀਮਿਤ ਨਹੀਂ ਸਾਹਿਬ। ਜਿਹੜੇ ਦੁਨੀਆ ਦੀ ਸੁਪਰ ਪਾਵਰ ਵੱਜਦੀਆਂ ਸੀਗੀਆਂ, ਪਹਿਲਾਂ ਦੋ ਸੀਗੀਆਂ, ਫਿਰ ਉਹ ਰਸ਼ੀਆ ਥੋੜ੍ਹਾ ਜਿਹਾ ਪਾਸੇ ਹੋ ਗਿਆ ਤਾਂ ਚੀਨ ਵਾਲੇ ਅੱਗੇ ਆ ਗਏ, ਪਰ ਅਮਰੀਕਾ ਆਪਣੀ ਥਾਂ ਖੜ੍ਹਾ ਹੈ। ਅਮਰੀਕਾ ਦੇ ਹੁਕਮਰਾਨ ਦਾ ਜਿਹੜਾ ਰਵੱਈਆ ਹੈ, ਮੈਂ ਕੋਈ ਕਿਸੇ ਨੂੰ ਦੋਸ਼ ਨਹੀਂ ਦੇ ਰਿਹਾ, ਉਹਨਾਂ ਦਾ ਆਪਣਾ ਰਵੱਈਆ, ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਦਾ ਰਵੱਈਆ ਮਿਸਟਰ ਟਰੰਪ, ਉਹ ਰਵੱਈਏ ਨੇ ਇਕੱਲੇ ਹਿੰਦੁਸਤਾਨ ਦੇ ਅੰਦਰ ਨਹੀਂ, ਪੂਰੀ ਦੁਨੀਆ ਦੇ ਅੰਦਰ ਉਹਨਾਂ ਦੇ ਆਪਣੇ ਜਿਹੜੇ ਸਾਥੀ ਹੈ, ਪੜੋਸੀ ਮੁਲਕ ਹੈ, ਚਾਹੇ ਕੈਨੇਡਾ ਹੋ, ਕੈਨੇਡਾ ਨੂੰ ਤਾਂ ਹਮੇਸ਼ਾ ਲੋਕ ਅਮਰੀਕਾ ਦਾ ਐਕਸਟੈਂਸ਼ਨ ਸਮਝਦੇ ਸੀ ਵੀ ਆਹ ਐਨੈਕਸੀ ਹੈ ਉਹਨਾਂ ਦੀ, ਉੱਥੇ ਵੀ ਤੇ ਜਿਨ੍ਹਾਂ ਦੇ ਨਾਲ ਉਹਨਾਂ ਦਾ ਐਡਾ ਲੰਬਾ ਚੌੜਾ ਨੇਟੋ ਦਾ ਪ੍ਰਬੰਧ ਹੈ, ਚਾਹੇ ਯੂਰਪੀਅਨ ਯੂਨੀਅਨ ਨਾਲ, ਸਾਰਿਆਂ ਨੂੰ ਵਖਤ ਪਾ ਰੱਖਿਆ ਸੀਗਾ। ਕਿਸੇ ਦੇ 25%, ਹਿੰਦੁਸਤਾਨ ਦੇ 50% ਤੇ ਸਾਰਿਆਂ ਦੇ ਟੈਕਸ ਲਾ ਲਾ ਕੇ, ਟੈਰਿਫ ਲਾ ਲਾ ਕੇ ਇੱਕ ਬੜਾ ਅਸਮੰਜਸ ਦੀ ਤੇ ਚਿੰਤਾਜਨਕ ਸਥਿਤੀ ਬਣਾ ਕੇ ਖੜ੍ਹੀ ਕਰਤੀ ਸੀ ਸਾਹਿਬ। ਪਰ ਉਹਨਾਂ ਹਾਲਾਤਾਂ ਦੇ ਵਿੱਚੋਂ ਕਿਸ ਤਰ੍ਹਾਂ ਦੇਸ਼ ਨੂੰ ਕੱਢ ਕੇ ਲੈ ਕੇ ਆਉਣਾ ਹੈ, ਆਪਣੇ ਦੇਸ਼ ਦੇ ਹਿੱਤਾਂ ਤੇ ਪਹਿਰਾ ਦਿੰਦੇ ਹੋਏ ਕਿਸ ਤਰ੍ਹਾਂ ਉਹ ਇੱਕ ਔਖੀ ਜਿਹੜੀ ਘੜੀ ਸੀਗੀ, ਆਪਦਾ ਤਾਂ ਮੈਂ ਨਹੀਂ ਕਹੂੰਗਾ ਇਹਨੂੰ, ਆਪਦਾ ਤਾਂ ਨਹੀਂ ਸੀ, ਪਰ ਇੱਕ ਚੈਲੰਜ, ਇੱਕ ਚੁਣੌਤੀ ਜ਼ਰੂਰ ਸੀਗੀ। ਇੱਕ ਚੁਣੌਤੀ ਬਣ ਗਈ ਵੀ 50% ਜਦੋਂ ਟੈਰਿਫ ਲਾ ਕੇ ਤੇ ਹਿੰਦੁਸਤਾਨ ਕਿਵੇਂ ਕੰਪੀਟ ਕਰੂਗਾ ਦੁਨੀਆ ਦੇ ਨਾਲ। ਦੁਨੀਆ ਦੇ ਇੱਕ ਪਾਸੇ ਆਪਾਂ ਆਪਣੀ ਇਕਨੋਮੀ ਜਿਹੜੀ ਹੈ, ਅਰਥਚਾਰਾ ਵਧਾ ਕੇ ਦੁਨੀਆ ਦੇ ਤੀਜੇ ਨੰਬਰ ਦੀ ਇਕਨੋਮੀ ਬਣਨਾ ਚਾਹੁੰਦੇ ਹਾਂ, ਉਹਨਾਂ ਹਾਲਾਤਾਂ 'ਚ ਕਿਸ ਤਰ੍ਹਾਂ ਸਰਵਾਈਵ ਕਰਾਂਗੇ, ਕਿਵੇਂ ਅੱਗੇ ਡਿਵੈਲਪਮੈਂਟ ਹੋਊਗੀ। ਇਸ ਗੱਲ ਵਾਸਤੇ ਮੈਂ ਇੰਨਾ ਹੀ ਕਹੂੰਗਾ, ਇੱਕ ਦੋ ਲਾਈਨਾਂ ਜਿਹੜੀਆਂ ਆਮ ਬੰਦਾ ਸਮਝ ਸਕੇ, ਕਿਉਂ ਮੈਂ ਵੈਸੇ ਡਿਗਰੀ ਤਾਂ ਮੇਰੇ ਕੋਲ ਵੀ ਹੈ, ਮੈਂ ਵੀ MBA ਕਰੀ ਫਿਰਦਾ, ਮਾੜੀ ਮੋਟੀ ਇਕਨੋਮਿਕਸ, ਬੜੀ ਇਕਨੋਮਿਕਸ ਆਨਰਸ ਵੀ ਕੀਤੀ ਹੈ, ਪਰ ਮੈਂ ਇੱਕ ਕਿਸਾਨ ਪਹਿਲਾਂ ਇਹ ਪੇਂਡੂ ਪਿਛੋਕੜ ਤੋਂ ਆਉਂਦਾ, ਪਰ ਇਸ ਕਰਕੇ ਮੈਂ ਐਜ਼ ਏ ਕਿਸਾਨ, ਐਜ਼ ਏ ਲੇਮੈਨ, ਮੈਂ ਉਸ ਖਦਸ਼ੇ ਤੋਂ ਆਪ ਪਰਿਚਿਤ ਹਾਂ ਸਾਹਿਬ। ਮੈਂ ਇੰਨਾ ਹੀ ਕਹੂੰਗਾ ਕਿ हम लाए हैं तूफान से कश्ती निकाल के, हम लाए हैं तूफान से कश्ती निकाल के। ਕੌਣ ਲਿਆਇਆ ਕਸ਼ਤੀ ਕੱਢ ਕੇ ਸਾਹਿਬ? ਪ੍ਰਧਾਨ ਮੰਤਰੀ ਮੋਦੀ ਜੀ। ਐਡੀ ਸਿਚੁਏਸ਼ਨ 'ਚ ਜਿੱਦਨ ਪ੍ਰੈਜ਼ੀਡੈਂਟ ਟਰੰਪ, ਜਿਵੇਂ ਕੋਈ ਇੰਗਲਿਸ਼ ਦੀ ਮੁਹਾਵਰਾ ਹੈ ਨਾ, ਕਹਿੰਦਾ ਬਲੋਇੰਗ ਹੌਟ, ਬਲੋਇੰਗ ਕੋਲਡ। ਇੱਕ ਦਿਨ ਬਿਆਨ ਛੱਡ ਦਿੰਦੇ ਸੀ ਜੀ ਇਹ ਤਾਂ ਮਾੜੇ ਹੈ ਜੀ, ਮੈਂ ਤਾਂ ਐਂ ਕਰ ਦੂੰਗਾ। ਦੂਜੇ ਦਿਨ ਕਹਿ ਦਿੰਦੇ ਸੀ ਮੋਦੀ ਸਾਹਿਬ ਤਾਂ ਮੇਰੇ ਦੋਸਤ ਹੀ ਬਹੁਤ ਹੈ, India is a great country, has a great leader. ਤੇ ਉਹ ਜਿਹੜਾ ਇੱਕ ਰਵੱਈਆ ਉਹਨਾਂ ਦੇ ਬਾਕੀ ਜਿਹੜਾ ਆਲਾ ਦੁਆਲਾ ਸੀ, ਕੋਈ ਸੈਕਟਰੀ ਕਾਮਰਸ ਹੈ, ਕੋਈ ਫਲਾਣਾ, ਉਹ ਰੋਜ਼ ਕੋਈ ਨਾ ਕੋਈ ਬਿਆਨ ਛੱਡੀ ਰੱਖਦੇ ਸੀਗੇ। ਵਕਤ ਪੈ ਗਿਆ ਸੀ ਸਾਰੀ ਇੰਡਸਟਰੀ ਨੂੰ ਕਰਾਂਗੇ ਕੀ। ਸੋ ਉਸ ਹਾਲਾਤ ਦੇ ਵਿੱਚ ਇਹ ਜਿਹੜੇ ਲੋਕ ਅੱਜ ਕ੍ਰਿਟਿਸਾਈਜ਼ ਕਰ ਰਹੇ ਹੈ, ਸਾਰਾ ਕੁਝ ਸੁਖਾਵਾਂ ਨਹੀਂ ਹੈ ਸਭ। ਆ ਜੋ ਹਾਲਾਤ ਬਣੇ ਹੈ, ਇਹ new rule of the games have been changed. ਪੁਰਾਣੇ ਜਿਹੜੇ ਠਰਰੇ ਸੀਗੇ ਉਹ ਸਾਰੇ ਚੇਂਜ ਕਰਤੇ ਸਾਹਿਬ। ਇੱਕ ਤਾਕਤਵਰ ਹੈ ਸਾਹਿਬ, जिसकी लाठी उसकी भैंस। ਉਹਨਾਂ ਨੇ ਅਮਰੀਕਾ ਕੋਲ ਅੱਜ ਸਰਮਾਇਆ ਹੈ, ਉਹ ਡਿਕਟੇਟ ਕਰ ਰਿਹਾ ਟਰਮਸ। ਉਹਨੇ ਆਪਣੇ ਚਾਹੇ ਯੂਰਪ ਸੀਗਾ, ਚਾਹੇ ਕੈਨੇਡਾ ਸੀਗਾ, ਚਾਹੇ ਰਸ਼ੀਆ ਸੀਗਾ, ਸਾਰਿਆਂ ਨਾਲ ਉਹਨੇ ਵਕਤ ਪਾ ਰੱਖਿਆ। ਉਹਨਾਂ ਹਾਲਾਤਾਂ ਦੇ ਵਿੱਚ ਸਾਹਿਬ, where diplomacy has been substituted by deals, ਉਹ ਕਹਿੰਦਾ ਡੀਲ ਕਰੋ ਮੇਰੇ ਨਾਲ, ਆ ਬੋਲੋ ਮੇਰੇ ਵਾਸਤੇ ਇਹਦੇ ਚ ਕੀ ਹੈ। And we cannot blame ਹਿਮ ਸਾਹਿਬ, ਉਹਦਾ ਆਪਣਾ ਮੁਲਕ ਹੈ। ਉਹਦਾ ਨਾਰਾ ਕੀ ਸੀਗਾ ਸਾਹਿਬ? ਤੇ ਪਹਿਲੇ ਦਿਨ ਤੋਂ ਨਹੀਂ ਹੈ, ਪਹਿਲਾਂ ਲੋਕ ਅੱਖਾਂ ਮੀਚੀ ਬੈਠੇ ਸੀ, ਕਿਸੇ ਨੇ ਧਿਆਨ ਨਹੀਂ ਕੀਤਾ। ਉਹ ਜਿੱਦਣ ਵੋਟ ਮੰਗਣ ਲੱਗੇ ਸੀ ਮਿਸਟਰ ਟਰੰਪ, ਉਹਦਾ ਕੀ ਨਾਰਾ ਸੀਗਾ? ਕੋਈ ਨਹੀਂ ਉਸ ਗੱਲ ਤੇ ਗੌਰ ਕਰਦਾ। ਉਹਦਾ ਨਾਰਾ ਸੀਗਾ MAGA, Make America Great Again। ਮੈਨੂੰ ਨਹੀਂ ਪਰਵਾਹ ਕਿਸੇ ਦੀ, ਮੈਨੂੰ ਨਹੀਂ ਚੌਧਰ ਚਾਹੀਦੀ ਵੀ ਮੈਂ ਸਾਰੀ ਦੁਨੀਆ ਦੀ ਚੌਧਰ ਕਰਾਂ, ਮਨ ਤਾਂ ਆਏ ਬੋਲੋ ਮੇਰੇ ਇਹਦੇ ਚ ਕੀ ਹੈ। ਉਹਦਾ ਉਹਨੂੰ ਗ੍ਰੀਨਲੈਂਡ ਨੂੰ ਖਰੀਦਣ ਨੂੰ ਫਿਰਦਾ, ਬੋਲੋ ਕਿੰਨੇ ਪੈਸੇ ਲੈਣੇ, ਤਾਂ ਮੁਲਕ ਖਰੀਦਣ ਨੂੰ ਫਿਰਦਾ ਸਾਹਿਬ। ਮੁਲਕ ਤਾਂ ਗ੍ਰੀਨਲੈਂਡ ਨਹੀਂ ਉਹਦੇ ਮਾਨ। ਉਹ ਕਹਿੰਦਾ ਸੀ ਨਹੀਂ ਵਿਕਾਊ ਮਾਲ ਹੈ ਨਹੀਂ, ਪਰ ਉਹਨੇ ਆਪਣੀ ਟਰਮਸ ਰੱਖਤੀਆਂ ਵੀ ਜਿਹੜਾ ਵੀ ਮੇਰੇ ਕੋਲ ਕੋਈ ਵੀ ਆਵੇ, ਬੋਲੋ ਜੀ, where is the deal? ਉਹਨਾਂ ਹਾਲਾਤਾਂ 'ਚ ਸਾਹਿਬ ਮੈਂ ਦਾਦ ਐਵੇਂ ਨਹੀਂ ਦਿੰਦਾ ਵੀ ਮੈਂ BJP 'ਚ ਬੈਠਾ ਇਸ ਕਰਕੇ ਜੀ ਮੈਂ ਤਾਂ ਇੱਥੇ ਗੁਣ ਗਾਣ ਆਇਆ ਜੀ ਪ੍ਰਧਾਨ ਮੰਤਰੀ ਜੀ ਦੇ। यूं ही नहीं कोई किसी का कायल हुआ करता, कुछ तो होगा, कुछ तो हुनर होगा। यूं ही नहीं कोई दुनिया का कायल हुआ करता है ਦੁਨੀਆ 'ਚ। ਪ੍ਰਧਾਨ ਮੰਤਰੀ ਮੋਦੀ ਜੀ ਨੇ ਮਾਗਾ ਨੂੰ, ਮੇਕ ਅਮਰੀਕਾ ਗ੍ਰੇਟ ਅਗੇਨ, ਉਹਨੂੰ ਬਦਲਤਾ, MIG ਮਿਗ ਬਣਾਤਾ, Make India Great। We have converted a challenge into an advantage. ਆ ਜਿਹੜਾ ਨਾ ਇੱਕ ਸਾਡਾ ਚੁਣੌਤੀ ਬਣ ਕੇ ਖੜ ਗਈ ਸੀ ਸਾਡੇ ਸਾਹਮਣੇ ਵੀ ਆ 50% ਚੋਂ ਕਿਵੇਂ ਨਿਕਲਾਂਗੇ, ਕਿਵੇਂ ਸਾਡੇ ਇਹ ਸਾਰੀਆਂ ਦੁਕਾਨਾਂ ਬੰਦ ਹੋ ਜਾਣੀਆਂ ਸਭ ਸਮਝ ਐਵੇਂ ਆ ਇਹਦੇ ਵਾਸਤੇ।